ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਵਿੱਚ ਫਿਰ ਇੱਕ ਵਾਰ ਫਿਰ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਸੈਕਟਰ ਇਕਵੰਜਾ ਦੇ ਇੰਡੀਅਨ ਐਨਕਲੇਵ ਸੁਸਾਇਟੀ ਹੈ, ਉਹਦੇ ਪਿਛਲੇ ਪਾਸੇ ਇੱਕ ਸੁਨਸਾਨ ਜੰਗਲ ਹੈ। ਤੁਸੀਂ ਇਹ ਜੰਗਲ ਅ, ਤੁਸੀਂ ਪੂਰੀ ਤਰ੍ਹਾਂ ਦੇਖ ਸਕਦੇ ਹੋ, ਇੱਕ ਸੁਨਸਾਨ ਜੰਗਲ ਹੈ ਜਿਹੜਾ, ਇਹਦੇ ਵਿੱਚ ਇੱਕ ਲਾਸ਼ ਬਰਾਮਦ ਹੁੰਦੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਜਿਹਦੀ ਲਾਸ਼ ਬਰਾਮਦ ਹੋਈ ਹੈ ਉਹਦੇ ਗਲੇ ਵਿੱਚ ਬੈਲਟ ਮਿਲੀ ਹੈ, ਯਾਨੀ ਕਿ ਕ੍ਰਾਈਮ ਆਫ ਸੀਨ ਨਾਲ ਪੁਲਿਸ ਨੇ ਅੰਦਾਜ਼ਾ ਲਾਇਆ ਵੀ ਬੈਲਟ ਨਾਲ ਉਹਦਾ ਗਲਾ ਘੋਟ ਕੇ ਇਹਨੂੰ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਇਸ ਕ੍ਰਾਈਮ ਸੀਨ ਵੀ ਦਿਖਾ ਦਿੰਦੇ ਹਾਂ, ਤੁਹਾਨੂੰ ਐਕਸਕਲੂਸਿਵ Dainik Savera ਤੇ ਤਸਵੀਰ ਵੀ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਇਹਦੇ ਸ਼ਖਸ ਦੇ ਗਲੇ ਵਿੱਚ ਬੈਲਟ ਪਾਈ ਹੋਈ ਹੈ ਤੇ ਗਲਾ ਘੋਟ ਕੇ ਇਹਦਾ ਕਤਲ ਕੀਤਾ ਗਿਆ ਹੈ। ਇਹ ਜਿਹੜਾ ਪੋਲ ਹੈ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਪੋਲ ਦੇ ਨੇੜੋਂ ਇਹਦੀ ਲਾਸ਼ ਬਰਾਮਦ ਹੋਈ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਇਹਦੇ ਗਲੇ ਵਿੱਚ ਬੈਲਟ ਸੀਗੀ, ਜਿਹਦੇ ਨਾਲ ਪਤਾ ਲੱਗਿਆ ਕਿ ਵੀ ਇਹਨੂੰ ਗਲਾ ਘੋਟ ਕੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤੇ ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ, ਸੈਕਟਰ ਇਕਵੰਜਾ ਥ- ਅ, ਸੈਕਟਰ ਉਣੰਜਾ ਥਾਣੇ ਦੀ ਜਿਹੜੀ ਪੁਲਿਸ ਹੈ ਉਹਨੇ ਹੱਤਿਆ ਦੀ ਵਾਰਦਾਤ ਨੂੰ ਅ, ਜਿਹੜੀ ਕਿ ਅੰਜਾਮ ਦੇਣ ਤੋਂ ਬਾਅਦ ਕਤਲ ਦਾ ਕੇਸ ਦਰਜ ਕਰ ਲਿਆ ਗਿਆ ਹੈ। ਤੇ ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ, ਚੰਡੀਗੜ੍ਹ ਦੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਜਿਹੜੀ ਟੀਮ ਹੈ ਉਹਨਾਂ ਨੇ ਇਸ ਮ- ਕਤਲ ਦੇ ਕੇਸ 'ਚ ਦੋ ਬੰਦੇ ਰਾਉਂਡ ਅਪ ਕਰ ਲਏ ਗਏ ਹੈ। ਤੇ ਸਾਡੇ ਜਿਹੜੇ ਪੁਲਿਸ ਸੂਤਰਾਂ ਅ, ਸੂਤਰਾਂ ਨੇ ਕਹਿਣਾ ਹੈ ਕਿ ਵੀ ਜਲਦੀ ਉਹਨਾਂ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਜਾਏਗੀ, ਕਿਉਂਕਿ ਉਸ ਥੋੜ੍ਹੀ ਦੇਰ ਪਹਿਲਾਂ ਹੀ ਇਸ ਸੁਨਸਾਨ ਜੰਗਲ ਵਿੱਚ ਪੁਲਿਸ ਨੇ ਉਹਨਾਂ ਦੋਨਾਂ ਬੰਦਿਆਂ ਨੂੰ ਇੱਥੋਂ ਦੀ ਪਛਾਣ ਵੀ ਕਰਾਈ ਇਸ ਜੰਗਲ ਦੀ, ਜਿੱਥੇ ਕਿ ਉਹਨਾਂ ਨੇ ਹੱਤਿਆ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਿਸ ਸ਼ਖਸ ਦਾ ਸ਼ਖਸ ਦਾ ਇਹ ਕਤਲ ਕੀਤਾ ਗਿਆ ਸੀ, ਤੁਹਾਨੂੰ ਦੱਸ ਦਿੰਦੇ ਹਾਂ, ਇਹ ਅਜੀਤ ਮੋਦੀ ਇਹਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਸੈਕਟਰ ਅਠੱਤੀ ਦੇ ਚਾਰ ਮੰਜ਼ਲਾਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਬਾਈ ਤੇਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਤੇ ਨਾਲ ਹੀ ਪੁਲਿਸ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਵੀ ਇਹ ਨਸ਼ੇ ਦਾ ਵੀ ਆਦੀ ਸੀਗਾ ਤੇ ਦੋ ਤੋਂ ਲੈ ਕੇ ਜ਼ਿਆਦਾ ਲੋਕਾਂ ਨੇ ਇਹਦੀ ਹੱਤਿਆ ਕੀਤੀ ਗਈ ਹੈ। ਇਹ ਸੁਨਸਾਨ ਜਿਹੜਾ ਜੰਗਲ ਹੈ ਸੈਕਟਰ ਇਕਵੰਜਾ ਦੇ ਇੰਡੀਅਨ ਐਨਕਲੇਵ ਸੁਸਾਇਟੀ ਦੇ ਪਿਛਲੇ ਪਾਸੇ ਪੈਂਦਾ ਹੈ। ਤੇ ਅ, ਪੁਲਿਸ ਸੂਤਰਾਂ ਦਾ ਕਹਿਣਾ ਕਿ ਵੀ ਇਹਨੂੰ ਪਹਿਲਾਂ ਘਸੀਟਿਆ ਗਿਆ ਇੱਥੋਂ, ਦੋ ਤੋਂ ਤਿੰਨ ਬੰਦਿਆਂ ਨੇ ਪਹਿਲਾਂ ਲਗਾਤਾਰ ਇਹਨੂੰ ਇੱਥੋਂ ਦੀ ਤਿੰਨ ਤੋਂ ਚਾਰ ਮੀਟਰ ਤੱਕ ਘਸੀਟਿਆ ਗਿਆ ਤੇ ਘਸੀਟਣ ਤੋਂ ਬਾਅਦ ਇੱਥੇ ਬਿਜਲੀ ਦਾ ਜਿਹੜਾ ਪੋਲ ਹੈ ਇਹਦੇ ਨਾਲ ਹੀ ਇਹਦੀ ਲਾਸ਼ ਇਹਨਾਂ ਨੇ ਅ, ਬੈਲਟ ਨਾਲ ਗਲਾ ਘੋਟ ਕੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਹਾਨੂੰ ਲਗਾਤਾਰ ਲਗਾਤਾਰ ਦਿਖਾ ਦਿੰਦੇ ਹਾਂ ਤਸਵੀਰਾਂ। ਤੇ ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ, ਚੰਡੀਗੜ੍ਹ ਵਿੱਚ ਇਹ ਸੱਤਵਾਂ ਜਿਹੜਾ ਹ- ਕਤਲ ਹੈ ਜਿਹੜਾ ਕੀਤਾ ਗਿਆ ਹੈ। ਐਸੇ ਸਾਲ ਚੰਡੀਗੜ੍ਹ ਦੀ ਸ਼ੁਰੂਆਤ ਇੰਨੀ ਮਾੜੀ ਹੋਈ ਸੀਗੀ ਤੇ ਸਭ ਤੋਂ ਪਹਿਲਾਂ ਮੋਲੀ ਮੋਲੀ ਜਾਗਰਾਂ ਵਿੱਚ ਦੋ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਤੋਂ ਬਾਅਦ ਸੈਕਟਰ ਉੱਨੀ 'ਚ ਮਰਡਰ ਹੋਇਆ ਸੀਗਾ। ਉਸ ਤੋਂ ਬਾਅਦ ਹੱਲੋ ਮਾਜਰਾ ਇੱਕ ਬੱਚੀ ਦੇ ਰੇਪ ਤੋਂ ਬਾਅਦ ਹੱਤਿਆ ਕਰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਕਝੇੜੀ ਦੇ ਜੰਗਲਾਂ ਵਿੱਚ ਵੀ ਇੱਕ ਲੇ- ਲੇਡੀ ਅ, ਬੰਦੇ ਦੀ ਲਾਸ਼ ਮਿਲੀ ਸੀ ਤੇ ਉਸ ਤੋਂ ਬਾਅਦ ਪਲਸੋਰਾ ਦੇ ਜੰਗਲਾਂ ਵਿੱਚ ਇੱਕ ਜਿਹੜੀ ਕਿ ਮਹਿਲਾ ਹੈ ਪਚਵੰਜਾ ਸਾਲ ਦੀ, ਉਹਦੀ ਹੱਤਿਆ ਕਰ ਦਿੱਤੀ ਗਈ ਸੀ ਤੇ ਨਗਨ ਅਵਸਥਾ ਵਿੱਚ ਉਹਦੀ ਜਿਹੜੀ ਲਾਸ਼ ਬਰਾਮਦ ਹੋਈ ਸੀ। ਤੇ ਹੁਣ ਇਹ ਸੱਤਵਾਂ ਕਤਲ ਜਿਹੜਾ ਹੈ ਕਿ ਸੈਕਟਰ ਇਕਵੰਜਾ ਦੀ ਇੰਡੀਅਨ ਇਨਕਲੇਵ ਸੁਸਾਇਟੀ ਹੈ, ਇਹਦੇ ਪਿਛਲੇ ਪਾਸੇ ਜਿਹੜੇ ਜੰਗਲ ਪੈਂਦੇ ਆ, ਜੰਗਲ ਵਿੱਚ ਇਹ ਜਿਹੜਾ ਕਤਲ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਆ, ਜਿਹੜੇ ਸੱਤ ਕਤਲ ਹੋਏ ਆ, ਸੱਤ ਕਤਲ ਚੋਂ ਪੁਲਿਸ ਨੇ ਦੋ ਕਤਲ ਜਿਹੜੇ ਹੈ ਅਣਸੁਲਝੇ ਹੈ ਤੇ ਜਿਹੜੇ ਕਿ ਪੰਜ ਕਤਲ ਕੇਸ ਹੈ ਪੁਲਿਸ ਨੇ ਸੁਲਝਾ ਲਏ ਗਏ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।